ਹੈਲੋ ਦੋਸਤੋ, ਲੋ ਜੀ ਆ ਗਈ ਹੈ ਰਵੀਤਾ ਰਾਣੀ। ਦੇਖੋ ਜੀ ਦੋਸਤੋ, ਔਰ ਲੋ ਜੀ ਮਿਲੋ ਜੀ ਰਵੀਤਾ ਰਾਣੀ ਨੂੰ। ਇਹ ਪਈ ਆ ਤੇ ਖੁਸ਼ ਆ, ਦੰਦ ਕੱਢ ਰਹੀ ਆ ਦੋਸਤੋ ਇਹ। ਤੇ ਲੋ ਜੀ ਮਿੱਤਰੋ, ਆਪਣੇ ਤੁਹਾਨੂੰ ਪਤਾ ਹੈ, ਆਪਾਂ ਨੇ ਤੁਹਾਨੂੰ ਦਰਸ਼ਨ ਕਰਾਤੇ ਨੇ, ਰਵਾਸੀਆ ਲੈ ਰਿਹਾ ਸੀ, ਠੀਕ ਹੈ ਦੋਸਤੋ। ਤੇ ਭੁੱਖਾ ਵੀ ਸੀ, ਹੁਣ ਉਹ ਦੁੱਧ ਪੀਊਗਾ ਗਊ ਮਾਤਾ ਦਾ ਦੋਸਤੋ, ਠੀਕ ਹੈ ਦੋਸਤੋ। ਤੇ ਚਲੋ ਜੀ ਮਿਲਦੇ ਆ, ਮਿਠਾਈ ਮਠੂਈ ਲੈ ਕੇ ਆਵਾਂਗੇ, ਸਭ ਨੂੰ ਖਵਾਵਾਂਗੇ, ਠੀਕ ਹੈ ਮਿੱਤਰੋ। ਸਾਡੇ ਨਾਲ ਬਣੇ ਰਹੋ ਤੁਸੀਂ। ਜੀ ਦੇਖੋ ਜੀ, ਮੈਡਮ ਸਾਡੇ ਦੁੱਧ ਪਿਲਾ ਰਹੇ ਨੇ ਸਾਡੇ, ਦੇਖੋ ਜੀ, ਆਏ ਹਾਏ। ਲਓ ਜੀ, ਮਿਲਦੇ ਆ ਫਿਰ ਥੋੜੀ ਦੇਰ ਤੱਕ, ਆਪਣੇ ਲਵੇ ਆਣੇ ਵਾਲਾ, ਠੀਕ ਹੈ ਮਿੱਤਰੋ। लो जी दोस्तों, आ गए हैं हमारे, लो जी, छोटे मेहमान। लो जी, नैन्सी के गोद में है। लो जी दोस्तों, देखो जी, ओए, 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 ਛਿੱਕ ਮਾਰੀ ਭਾਈ, ਛਿੱਕ ਮਾਰੀ ਭਾਈ, ਮਾਧੋ ਦੇ ਭਾਈ ਨੇ ਛਿੱਕ ਮਾਰੀ। ਲਓ ਜੀ ਦੋਸਤੋ, ਲਓ ਜੀ, ਇਹ ਦੇਖੋ ਜੀ। ਆਏ ਹਾਏ ਹਾਏ, ਲਓ ਜੀ ਦੋਸਤੋ, ਲਓ ਜੀ, ਆ ਗਏ ਸਾਡੇ ਲਵੇ। ਦੇਖੋ ਰਵੀਤਾ ਰਾਣੀ ਵੀ, ਦੇਖੋ ਜੀ, ਦੋ ਵਧਾਈਆਂ ਇਹਨੂੰ, ਲੋ ਪਾਰਟੀ। ਲਓ ਜੀ ਦੋਸਤੋ, ਚਲੋ ਜੀ, ਆਪਾਂ ਵੀ ਖੁਸ਼ ਹਾਂ, ਸਾਰੇ ਖੁਸ਼ ਹੋ ਗਏ ਸਾਰੇ, ਠੀਕ ਹੈ ਦੋਸਤੋ। ਲਓ, ਲਾਈਟ ਤਾਂ ਬੰਦ ਕਰਤੀ। ਲਓ ਜੀ, ਉਹ ਕਿਹੜੀ?
ਇਸ ਸਿਰ ਤੇ ਵਾਲੀ ਬੰਦ ਕਰ।
ਲਓ ਜੀ ਦੋਸਤੋ, ਆਪਾਂ ਬੰਦ ਕਰ ਦਿੰਦੇ ਇੱਕ ਮਿੰਟ। ਲਓ ਜੀ ਦੋਸਤੋ, ਆਹ ਦੇਖੋ ਜੀ, ਦੇਖ ਬੱਚੇ ਐਨ ਖੁਸ਼ ਹੋ ਰਹੇ ਨੇ। ਲਓ ਜੀ, ਹਾਏ ਹਾਏ। ਲਓ ਜੀ ਦੋਸਤੋ, ਲਓ ਤੁਸੀਂ ਵੀ ਕਰੋ ਦਰਸ਼ਨ। ਲਓ ਜੀ, ਲਓ ਜੀ, ਬੋਲ ਨਹੀਂ ਰਿਹਾ ਇਹ, ਬੋਲੂਗਾ ਇਹ, ਜਦ ਬੋਲੂਗਾ ਨਾ ਫਿਰ ਤੈਨੂੰ ਬੋਲਿਆ ਕਰੂਗਾ ਫਿਰ ਇਹ, ਠੀਕ ਹੈ। ਚਲੋ ਜੀ, ਮਿਲਦੇ ਹਾਂ ਥੋੜੀ ਦੇਰ ਚ, ਆਪਾਂ ਫੋਟੋ ਖਿੱਚ ਲਈਏ ਤੇ ਸਟੇਟਸ ਲਾ ਲਈਏ ਦੋਸਤੋ। ਲਓ ਜੀ ਦੋਸਤੋ, ਵੱਜ ਗਏ ਨੇ 8:30 ਤੇ ਫੋਨ ਤੇ ਫੋਨ ਆ ਰਹੇ ਨੇ। ਮੈਂ ਵਲੋਗ ਵੀ ਵਿੱਚੇ ਭੁੱਲ ਗਿਆ ਤੇ ਮੇਰੇ ਯਾਦ ਨਹੀਂ ਰਿਹਾ ਤੁਹਾਨੂੰ ਦਿਖਾਣਾ। ਤੇ ਲਓ ਜੀ, ਦੇਖੋ ਜੀ, ਪੀ ਰਿਹਾ ਆਪਣੀ ਮਾਸੀ ਦੇ ਹੱਥ ਦਾ ਦੁੱਧ ਪੀ ਰਿਹਾ ਦੋਸਤੋ। ਲਓ ਜੀ, ਗਊ ਮਾਤਾ ਦਾ। ਲਓ ਜੀ ਦੋਸਤੋ, ਕੁੱਲੀ ਭਰ ਕੇ ਪੀਊਗਾ ਇਹ, ਦੇਖੀਂ। ਲਓ ਜੀ ਦੋਸਤੋ, ਚਲੋ ਜੀ, ਤੇ ਫੋਨ ਤੇ ਫੋਨ ਆਈ ਜਾਂਦੇ ਨੇ ਵਿੱਚ, ਕਦੇ ਮੇਰੀ ਆਵਾਜ਼ ਬੋਲਦੇ ਹੋਏ ਦੀ ਰਿਕਾਰਡਿੰਗ ਨਾ ਆਵੇ। ਠੀਕ ਹੈ ਦੋਸਤੋ, ਬਹੁਤ ਹੀ ਬਹੁਤ ਆਪਾਂ ਨੂੰ ਉਹ ਆ। ਦੇਖੋ ਜੀ, ਬੱਚੇ ਉਰੀ ਨੇ ਹਜੇ, ਤੇ ਸਮੀਰ ਰਾਣਾ ਸਮਾਨ ਲੈਣ ਗਿਆ ਹੋਇਆ ਏ, ਤੇ ਘਰੇ ਰੋਟੀ ਬਣ ਰਹੀ ਆ, ਤੇ ਰੋਟੀ ਪਾਰੂ ਰਾਣੀ ਬਣਾ ਰਹੀ ਆ, ਠੀਕ ਹੈ ਦੋਸਤੋ। ਤੇ ਰਵੀਤਾ ਰਾਣੀ ਪਈ ਆ। ਤੇ ਚਲੋ ਜੀ, ਆਪਾਂ ਨਾ ਵਲੋਗ ਬੜਾ ਬਣ ਜੂਗਾ। ਚਲੋ ਜੀ, ਰੋਟੀ ਪਾਣੀ ਆ ਜੂਗੀ, ਸੁਨੀਲ ਰਾਣਾ ਆ ਜੂਗਾ, ਆਪਾਂ ਤੁਹਾਨੂੰ ਮਿਲਾਵਾਂਗੇ, ਠੀਕ ਹੈ ਦੋਸਤੋ। ਫਿਰ ਮਿਲਦੇ ਹਾਂ ਫਿਰ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਦੇਖੋ ਜੀ, ਟਾਈਮ ਹੋ ਗਿਆ ਏ, 9:30 ਵੱਜ ਗਏ ਦੋਸਤੋ। ਲਓ ਜੀ, ਓਮ ਪ੍ਰਕਾਸ਼ ਬਾਬਾ ਵੀ ਆਇਆ ਏ, ਨਾਲੇ ਘਰ ਦੇ ਆਏ ਨੇ। ਤੇ ਲਓ ਜੀ, ਸਾਰੇ ਆਏ ਨੇ ਆਪਾਂ ਨੂੰ ਵਧਾਈਆਂ ਦੇਣ ਦੋਸਤੋ। ਤੇ ਲਓ ਜੀ, ਸਾਰੇ ਜਣੇ, ਬੀਬੀ ਵੀ, ਪਾਰੁਲ, ਦੇਖੋ ਜੀ, ਸਾਰੇ ਆਏ ਨੇ। ਤੇ ਲਓ ਜੀ, ਸਾਰੇ ਮੁਬਾਰਕਾਂ ਦੇ ਰਹੇ ਨੇ ਰਵੀਤਾ ਰਾਣੀ ਨੂੰ। ਤੇ ਲਓ ਜੀ ਦੋਸਤੋ, ਸਾਰੇ ਜਣੇ ਆਏ ਨੇ, ਫੋਨ ਵੀ ਸਾਰਿਆਂ ਦਾ ਆਇਆ, ਸਾਰਿਆਂ ਦਾ ਧੰਨਵਾਦ ਹੈ ਦਿਲੋਂ ਦੋਸਤੋ। ਤੇ ਚਲੋ ਜੀ, ਆਪਾਂ ਨਾ ਹੁਣ 9:30 ਵੱਜ ਗਏ ਆ, ਵਲੋਗ ਨੂੰ ਉਰੀ ਸਮਾਪਤ ਕਰਦੇ ਆ ਤੇ ਤੁਹਾਨੂੰ ਦਰਸ਼ਨ ਕਰਾ ਦਿੰਦਾ ਮੈਂ ਇੱਕ ਵਾਰ, ਦੇਖੋ ਜੀ। ਤੇ ਲਓ ਜੀ, ਆਪਾਂ ਫਿਰ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਨਵੇਂ ਵਲੋਗ ਦੇ ਨਾਲ, ਠੀਕ ਆ? ਰਵੀਤਾ ਦੇ ਨਾਲ ਮਿਲਾਂਗੇ, ਠੀਕ ਆ ਦੋਸਤੋ। ਹੈਲੋ ਦੋਸਤੋ, ਗੁੱਡ ਮਾਰਨਿੰਗ, ਸੁਬਾਹ ਹੋ ਗਈ ਹੈ। ਲਓ ਜੀ, ਆਪਾਂ ਮੂੰਹ ਹੱਥ ਧੋ ਲਿਆ ਏ। ਮੀਂਹੋ ਮੀਂਹ ਪੈ ਰਿਹਾ ਸੀ ਦੋਸਤੋ, ਫੁੱਲ ਮੀਂਹ। ਲਓ ਜੀ, ਸਵੇਰ ਦੇ 8:30 ਹੋ ਗਏ ਆ, ਹੁਣ ਉੱਠੇ ਆਪਾਂ। ਫੋਨ ਕਰਿਆ ਸੀ ਸੁਨੀਲ ਰਾਣੇ ਨੂੰ, ਸੁਨੀਲ ਰਾਣਾ ਸੁੱਤਾ ਪਿਆ, ਕਹਿੰਦਾ ਮੀਂਹ ਬਹੁਤ ਪੈ ਰਿਹਾ, ਨਹੀਂ ਤਾਂ ਚੱਲ ਸਾਡੇ ਲਵੇ ਥੋੜ੍ਹਾ ਜਿਹਾ ਦੁੱਧ ਹੈਗਾ ਜੀ, ਚਾਹ ਹੈਗੀ ਜੀ, ਸਮਾਨ ਹੈਗਾ ਜੀ ਖਾਣ ਪੀਣ ਦਾ, ਤੇ ਅਸੀਂ ਨੇ ਹੁਣ ਬਣਾ ਲਿਆ ਉਹ, ਚਾਹ ਵੀ ਪੀ ਲਈ ਅਸੀਂ ਨੇ। ਤੇ ਡਾਕਟਰ ਸਾਹਿਬ ਨੇ ਇੰਜੈਕਸ਼ਨ ਵੀ ਲਗਾਤੇ ਛੋਟੇ ਜਿਹੇ। ਤੇ ਲਓ ਜੀ, ਰਵੀਤਾ ਰਾਣੀ ਸੁੱਤੀ ਪਈ ਹੈ, ਠੀਕ ਆ? ਹੈਲੋ। ਲਓ ਜੀ, ਸੋ ਰਹੀ ਆ ਇਹ, ਸਾਰੀ ਰਾਤ ਉਹ ਔਖੀ ਹੋਈ, ਚਲੋ ਕੋਈ ਗੱਲ ਨਹੀਂ। ਹੈਲੋ ਦੋਸਤੋ, ਲਓ ਜੀ, ਬਾਰਿਸ਼ ਹੋਏ, ਮੀਂਹ ਪੈ ਰਿਹਾ ਦੋਸਤੋ, ਦੇਖੋ ਜੀ, ਮੀਂਹ ਪੈ ਰਿਹਾ ਏ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਏ। ਤੇ ਸੁਨੀਲ ਰਾਣੇ ਨੂੰ ਕਹਿ ਤਾ ਆਪਾਂ ਨੇ ਕਿ ਪੰਡਤ ਨੂੰ ਨਾਮ ਪੁੱਛੋ ਕਿਹੜੇ ਅੱਖਰ ਤੇ ਨਿਕਲਦਾ ਹੈ, ਫਿਰ ਆਪਾਂ ਰੱਖਾਂਗੇ ਨਾਮ, ਠੀਕ ਆ ਦੋਸਤੋ। ਹੁਣ ਮੈਡਮ ਆਏ ਨੇ ਤੇ ਬੱਚੇ ਨੂੰ ਹਜੇ ਦੁੱਧ ਪਿਲਾ ਰਹੇ ਨੇ ਨਰਸ ਵਗੈਰਾ, ਤੇ ਆਪਾਂ ਨੂੰ ਛੁੱਟੀ ਮਿਲੂਗੀ, ਠੀਕ ਹੈ ਦੋਸਤੋ। ਤੇ ਆਪਾਂ ਫਿਰ ਤੁਹਾਨੂੰ ਘਰੇ ਜਾ ਕੇ ਮਿਲਾਂਗੇ। ਤੇ ਬਲੌਗ ਆਪਾਂ ਨੇ ਪਾਤਾ ਹੈ, ਤੁਸੀਂ ਬਲੌਗ ਦੇਖੋ ਕੱਲ੍ਹ ਦਾ, ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਤਾ ਏ, ਸਾਰਾ ਕੁਝ ਦਿਖੂਗਾ ਤੁਹਾਨੂੰ ਬਲੌਗ 'ਚ, ਠੀਕ ਹੈ ਦੋਸਤੋ। ਕੁਛ ਬਲੌਗ ਕੱਲ੍ਹ ਦਾ ਵੀ ਐਡ ਕਰਾਂਗੇ ਆਪਾਂ, ਜੋ ਕਿ ਰਹਿ ਗਿਆ ਸੀ, ਠੀਕ ਹੈ ਦੋਸਤੋ। ਹੈਲੋ ਦੋਸਤੋ, ਲੋ ਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਸਮਾਪਤ ਹੋ ਗਈਆਂ ਤੇ ਮੈਡਮ ਨੇ ਦੇ ਦਿੱਤੀ ਸਾਨੂੰ ਛੁੱਟੀ। ਛੁੱਟੀ ਮਿਲ ਗਈ ਹੈ ਦੋਸਤੋ, 10 ਵੱਜ ਗਏ ਨੇ, ਛੁੱਟੀ ਮਿਲ ਗਈ ਹੈ ਤੇ ਰਵੀਤਾ ਰਾਣੀ ਹੁਣ ਚੱਲੂਗੀ ਘਰੇ। ਚਲੋ ਜੀ, ਨਾਲੇ ਚੱਲੂਗਾ ਸਾਡਾ ਮਾਧਵ ਦਾਸ ਘਰੇ, ਠੀਕ ਹੈ ਦੋਸਤੋ। ਚਲੋ ਜੀ, ਚੱਲਦੇ ਹਾਂ। ਤੇ ਸਾਡਾ ਨਾ ਐਮ ਤੇ ਨਾਮ ਨਿਕਲਿਆ ਤੇ एक टी पे नाम निकला है और एक एम पे। आप सोच के और कमेंट में बताएं क्या नाम रखें हम, ठीक है दोस्तों। एम और टी। लो जी, आवाज़ हो रही है, एम और टी के उस पे निकला है नाम। आप ਦੱਸੋ ਕਮੈਂਟ ਕਰਕੇ क्या नाम रखना है, ठीक है दोस्तों, एम और टी, ठीक है दोस्तों। चलो चलते हैं अब घर, छुट्टी मिल गई है, अब घर जाके तैयारी हो रही है, सारे पैक हो गया सारा सामान वगैरह, देखिए सारा पैक कर रहे हैं सारा सामान। और चलो जी, चलते हैं फिर, छुट्टी मिल गई है, घर जाके आपको मिलते हैं, ठीक है दोस्तों। ਚਲੋ ਜੀ ਫਿਰ। ਲਓ ਜੀ ਦੋਸਤੋ, ਹੁਣ ਸਾਡਾ ਹੋ ਗਿਆ, ਕੀ ਕਹਿੰਦੇ ਹੁੰਦੇ ਨੇ, ਛੁੱਟੀ ਹੋ ਗਈ ਹੈ ਦੋਸਤੋ, ਕੰਪਲੀਟ ਕੰਮ ਹੋ ਗਿਆ। ਤੇ ਲਓ ਜੀ ਮਿੱਤਰੋ, ਚੱਲੇ ਆ। ਦੇਖੋ ਜੀ, ਸੁਨੀਲ ਰਾਣੇ ਨੇ ਭਰ ਲਏ ਬੋਰੀ ਬਿਸਤਰੇ, ਗੱਡੀ ਆਪਣੀ ਆ ਗਈ ਹੈ। ਤੇ ਲਓ ਜੀ, ਚਲੋ ਚੱਲਦੇ ਆ ਹੁਣ। ਲਓ ਜੀ, ਚੱਕੋ ਆਪਣੇ ਸੇਠ ਨੂੰ ਤੇ ਚੱਲੀਏ ਆਪਾਂ ਫਿਰ ਘਰ ਨੂੰ ਆਪਣੇ। ਖੜ੍ਹ ਜਾਓ, ਅਜੇ ਉਹ ਪਰਚੀ ਨਹੀਂ, ਉਹ ਨਹੀਂ ਮਿਲੀ ਰਸੀਦ।
ਹਾਂਜੀ, ਆਹ ਸਮਾਨ ਰੱਖ ਲਓ ਇਹਨਾਂ ਫਿਲਹਾਲ। ਤੇ ਬਸ ਬੀਬੀ, ਸਮਾਨ ਆਹ ਰੱਖ ਦੇ ਇਹਨੂੰ, ਆਹ ਰੱਖ ਕੇ ਆਊਗੀ ਸੋਨੀ। ਸੋਨੀ, ਆਹ ਰੱਖ ਕੇ ਆ ਸਮਾਨ ਬਾਹਰ ਗੱਡੀ 'ਚ। ਲਓ ਜੀ, ਗੱਡੀ 'ਚ ਰੱਖਿਆ ਹੋਇਆ ਨਾ ਸਾਰਾ ਸਮਾਨ। ਤੇ ਠੀਕ ਆ ਦੋਸਤੋ, ਚਲੋ ਜੀ, ਆਪਾਂ ਤੁਹਾਨੂੰ ਘਰੇ ਜਾ ਕੇ ਹੀ ਮਿਲਾਂਗੇ ਹੁਣ, ਠੀਕ ਆ, ਪ੍ਰੋਪਰ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਬੈਠ ਰਹੀ ਆ ਰਵੀਤਾ ਰਾਣੀ, ਆ ਗਈ ਗੱਡੀ ਆਪਾਂ। ਲਓ ਜੀ, ਛੁੱਟੀ ਹੋ ਗਈ ਦੋਸਤੋ। ਲਓ ਜੀ ਮਿੱਤਰੋ, ਛੁੱਟੀ ਹੋ ਗਈ ਆਪਣੀ। ਲਓ ਜੀ, ਜਾ ਰਹੀ ਆ ਘਰ ਨੂੰ। ਚਲੋ ਘਰੇ ਮਿਲਦੇ ਆ, ਠੀਕ ਆ ਦੋਸਤੋ। ਓਕੇ ਜੀ ਮਿੱਤਰੋ, ਘਰੇ ਮਿਲਦੇ ਆ ਤੁਹਾਨੂੰ। ਅਸੀਂ ਮੂਹਰੇ ਮੂਹਰੇ ਚੱਲਦੇ ਆ ਗੱਡੀ 'ਚ, ਠੀਕ ਆ ਜੀ। ਲਓ ਜੀ ਦੋਸਤੋ, ਅਸੀਂ ਪਹੁੰਚ ਗਏ ਆ ਵੀਰ, ਤੇ ਗੱਡੀ ਜਾ ਰਹੀ ਆ ਆਪਣੀ। ਤੇ ਚਲੋ ਜੀ, ਆ ਗਏ ਆਪਾਂ ਘਰੇ। ਲਓ ਜੀ, ਠਾਕੁਰ ਜੀ ਦੇ ਕਰਾ ਦਈਏ ਤੁਹਾਨੂੰ ਪਹਿਲਾਂ ਦਰਸ਼ਨ। ਲਓ ਜੀ, ਠਾਕੁਰ ਜੀ ਦੇ ਕਰੋ ਦਰਸ਼ਨ। ਲਓ ਜੀ ਦੋਸਤੋ, ਠਾਕੁਰ ਜੀ ਤਾਂ ਉਰੇ ਹੈ ਨਹੀਂ ਹੈਗੇ, ਮੰਦਰ ਆ ਆਪਣੇ ਮੰਦਰ, ਭਗਵਾਨ ਜੀ ਦੇ ਕਰੋ ਦਰਸ਼ਨ ਦੋਸਤੋ। ਲਓ ਜੀ, ਭਗਵਾਨ ਜੀ ਦੇ ਕਰੋ ਦਰਸ਼ਨ। ਤੇ ਲਓ ਜੀ, ਆ ਜਾਓ ਮੇਰੇ ਨਾਲ। ਤੇ ਲਓ ਜੀ, ਸਮਾਨ ਵਗੈਰਾ ਦਾ ਸਾਰਾ ਕੁਛ। ਔਰ ਲਓ ਜੀ, ਇਹ ਆਹ ਦੇਖ ਲਓ, ਨੈਂਸੀ ਨੇ ਆਪਣਾ ਡੈਕੋਰੇਟ ਕਰ ਰਹੀ ਸੀ। ਆ ਸੋਨੀ ਆ ਕੰਮ ਤੋਂ ਭੱਜ ਜਾਂਦੀ ਹੈ, ਕੋਈ ਕੰਮ ਨਹੀਂ ਕਰਦੀ ਸਾਡੀ ਨੈਂਸੀ। ਗੁੱਡ ਗਰਲ ਆ ਸਾਡੀ ਨੈਂਸੀ, ਗੁੱਡ ਗਰਲ ਆ। ਲਓ ਜੀ, ਦੇਖੋ ਜੀ, welcome ਦੇਖੋ ਨੈਂਸੀ ਨੇ, ਦੇਖ ਲਓ ਜੀ, welcome ਤੇ ਗੁਬਾਰੇ ਲਾਏ ਨੇ ਆਪਣੇ ਮੰਮੀ ਲਓ ਜੀ ਦੋਸਤੋ, ਕੋਈ ਗਲਤ ਨਹੀਂ ਹੈਗੇ, ਸਹੀ ਨੇ।
और welcome की स्पेलिंग Welcome.
ਬਸ ਜੋ ਲਿਖਤਾ ਸਹੀ ਆ, ਬਸ ਜੋ ਲਿਖਿਆ ਉਹ ਸਹੀ ਲਿਖਿਆ ਏ। ਮੈਂ ਸਾਡੀ ਨੈਂਸੀ ਪੁੱਤ ਨੇ, ਠੀਕ ਆ ਦੋਸਤੋ, ਤੂੰ ਤਾਂ ਭੱਜ ਗਈ ਛੱਡ ਕੇ ਮੈਦਾਨ, ਸਾਡੀ ਨੈਂਸੀ ਜਿੱਤ ਗਈ ਬਾਈ। ਲਓ ਜੀ, ਗੁੱਡ ਗਰਲ ਹੈ ਸਾਡੀ ਨੈਂਸੀ। ਲਓ ਜੀ ਦੋਸਤੋ, ਆ ਗਏ ਅਸੀਂ ਆਪਣੇ ਘਰੇ, ਲੈ ਆਏ ਆਪਾਂ। ਤੇ ਠੀਕ ਆ ਦੋਸਤੋ, ਤੇ ਚਲੋ ਜੀ, ਆਪਾਂ ਆ ਗਏ ਆ ਬਹੁਤ, ਹੁਣ ਰੋਟੀ ਪਾਣੀ ਖਾਵਾਂਗੇ। ਠੀਕ ਆ ਦੋਸਤੋ, ਸਾਰੇ ਜਾਣੇ। ਠੀਕ ਆ ਮਿੱਤਰੋ, ਮਿਲਦੇ ਆ ਥੋੜ੍ਹੀ ਦੇਰ 'ਚ, ਠੀਕ ਆ ਜੀ। ਲਓ ਜੀ ਮਿੱਤਰੋ, ਖਿਡਾ ਰਹੇ ਨੇ ਸੋਨੀ ਤੇ ਨੈਂਸੀ, ਤੇ ਮਾਧਵ ਗਿਆ ਏ ਖਾਣ ਵਾਸਤੇ, ਆਈਟਮ ਲੈਣ ਵਾਸਤੇ ਸਮੋਸੇ। ਦੋਸਤੋ, ਸਮੋਸੇ ਖਾਵਾਂਗੇ। ਠੀਕ ਆ ਦੋਸਤੋ, ਚਲੋ ਜੀ, ਦੇਖੋ ਜੀ, ਸਮਾਨ ਕਿੰਨਾ ਲੈ ਕੇ ਗਏ ਤੇ ਅਸੀਂ, ਸਾਰਾ ਸਮਾਨ ਹੁਣ ਕੱਢ ਰਹੇ ਨੇ ਇਹ। ਠੀਕ ਹੈ ਦੋਸਤੋ, ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ 'ਚ ਤੁਹਾਨੂੰ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਆ ਗਏ हैं ਸਮੋਸੇ, देखिए कितने ਸਮੋਸੇ। ਲਓ ਜੀ, ਬੀਬੀ ਖਾ ਰਹੀ ਹੈ ਇਕੱਲੀ ਬੈਠ ਕੇ ਸਮੋਸੇ। ਲਓ ਜੀ ਦੋਸਤੋ, ਸਾਰੇ ਲੱਗੇ ਹੋਏ ਨੇ ਤੇ ਲਓ ਜੀ, ਸਾਰੇ ਖਿਲਾਉਣ ਲੱਗੇ ਪਏ ਨੇ ਰਵੀਤਾ ਰਾਣੀ। ਲਓ ਜੀ ਦੋਸਤੋ, ਬੱਲਬ ਨਾ ਚੇਂਜ ਕਰ ਮੇਰੇ ਹਿਸਾਬ ਨਾਲ ਫਿਰ ਯਾਰ, ਉਰੇ ਵੀਡੀਓ ਬਣਾਉਣ ਵੇਲੇ ਆਪਾਂ ਨੂੰ ਲੋੜ ਪਿਆ ਕਰੂਗੀ। ਚਲੋ ਜੀ ਦੋਸਤੋ, ਠੀਕ ਆ, ਹੋ ਕੋਈ ਚੱਕਰ ਨਹੀਂ ਹੈਗਾ, ਚਾਨਣਾ ਹੋਣਾ ਚਾਹੀਦਾ ਚਾਨਣਾ, ਕਿਉਂਕਿ ਮੈਂ ਤੁਹਾਨੂੰ ਵੀਡੀਓ ਬਣਾਉਂਗਾ, ਇਹਨਾਂ ਅਸੀਂ ਦਿਖਣੇ ਨਹੀਂ, ਤੁਹਾਨੂੰ ਮਜ਼ਾ ਨਹੀਂ ਆਣੇਗਾ ਦੋਸਤੋ। ਚਲੋ ਜੀ ਦੋਸਤੋ, ਮਿਲਦੇ ਆ ਫਿਰ ਥੋੜ੍ਹੀ ਦੇਰ ਚ ਤੁਹਾਨੂੰ, ਠੀਕ ਆ ਦੋਸਤੋ। ਚਲੋ ਜੀ, ਆਪਾਂ ਸਮੋਸੇ ਖਾ ਲਈਏ, ਠੀਕ ਆ ਦੋਸਤੋ।
ਹੈਲੋ ਦੋਸਤੋ, ਲਓ ਜੀ ਮਿੱਤਰੋ, ਆ ਗਏ ਆਪਾਂ ਘਰੇ। ਸਾਰੇ ਦੁਕਾਨਦਾਰਾਂ ਨੂੰ, ਆਪਣੇ ਜਿੰਨੇ ਵੀ ਦੁਕਾਨਦਾਰ ਤੇ ਆਪਣੇ ਸਰਕਲ 'ਚ, ਸਾਰਿਆਂ ਨੂੰ ਮਿਠਾਈ ਵੰਡਿਆ ਏ ਆਪਾਂ, ਸਾਰਿਆਂ ਦਾ ਮਿੱਠਾ ਮੂੰਹ ਕਰਾਇਆ ਏ ਤੇ ਉਹਨਾਂ ਨੇ ਬਹੁਤ ਬਹੁਤ ਧੰਨਵਾਦ ਕਰਿਆ ਏ। ਤੇ ਆਪਣਾ ਜੋ ਬਲੌਗ ਕੱਲ੍ਹ ਦਾ ਪਾਇਆ ਹੋਇਆ ਸੀ, ਉਹਦੇ 'ਚ ਕਮੈਂਟਾਂ 'ਚ ਆਪਾਂ ਨੂੰ ਭਰਪੂਰ ਪਿਆਰ ਦਿੱਤਾ ਏ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਦੋਸਤੋ। ਲਓ ਜੀ, ਪੀ ਰਿਹਾ ਏ ਆਪਣਾ ਸ਼ੇਰ ਦੁੱਧ। ਤੇ ਲਓ ਜੀ, ਰਵੀਤਾ ਰਾਣੀ ਵੀ ਆਪਣਾ ਦੁੱਧ ਪੀ ਰਹੀ ਆ ਤੇ ਖਾ ਰਹੀ ਆ। ਤੇ ਲਓ ਜੀ, ਸੁਨੇਹਾ ਵੀ ਬੈਠ ਕੇ ਦੇਖ ਰਹੀ ਆ ਤੇ ਬੀਬੀ ਦਾ ਤੁਹਾਨੂੰ ਪਤਾ ਹੈ ਸੋ ਗਿਆ, ਰਾਤ ਦੇ ਜਾਗੇ ਹੋਏ ਤੇ। ਤੇ ਲਓ ਜੀ ਮਿੱਤਰੋ, ਤੇ ਆਹ ਦੇਖੋ ਜੀ, ਨੈਂਸੀ ਨੇ ਨਾ ਜਲਦਬਾਜ਼ੀ, ਤੁਹਾਨੂੰ ਮੈਂ ਦਿਖਾਨਾ, ਨੈਂਸੀ ਨੇ ਜਲਦਬਾਜ਼ੀ 'ਚ ਵੈਲੀਕਮ ਲਿਖ ਦਿਆ ਤਾ, ਵੈਲੀਕਮ ਇਹ ਗਲਤ ਪਾਤਾ ਤੇ ਆਹ ਹੁਣ ਇਹ ਸਹੀ ਕਰ ਰਹੀ ਹੈ। ਪਰ ਇਹਨੂੰ ਖੁਸ਼ੀ ਇੰਨੀ ਤੀ, ਖੁਸ਼ੀ 'ਚ ਬੰਦਾ ਸਭ ਕੁਛ ਭੁੱਲ ਜਾਂਦਾ। ਦੇਖੋ ਜੀ, ਨੈਂਸੀ ਸਾਡੀ ਉਹਦਾ ਖੁਸ਼ ਤਾਂ ਹੈਗੀ ਤੀ, ਤਿਆਰੀ ਵੀ ਕਰੀ ਹੈ, ਜੋ ਵੀ ਕਰੀ ਹੈ ਜਲਦਬਾਜ਼ੀ 'ਚ। ਠੀਕ ਹੈ ਦੋਸਤੋ, ਜੋ ਕਿ ਇਹਦੀ ਬੜੀ ਸਿਸਟਰ ਸੋਨੀ ਇਹਨੂੰ ਛੱਡ ਕੇ ਬਾਗੀ ਤੀ, ਆ ਬੈਠੀ ਹੱਸ ਰਹੀ ਹੈ।
हॉस्पिटल में थी।
ਉਹ ਬੱਸ ਰਹਿਣ ਦੇ, ਇਹ ਵੀ ਜਾ ਸਕਦੀ ਸੀ, ਦੇਖ ਲੈ, ਇਹ ਗਈ ਨਹੀਂ, ਕਹਿੰਦੀ ਮੈਂ ਤਿਆਰੀ ਇਹਨੇ ਫਿਰ ਵੀ ਤਿਆਰੀ ਕਰੀ ਆ ਨੀਂਦ 'ਚ ਚਾਹੇ ਕੈਸੇ ਵੀ, ਪਰ ਇਸਨੇ ਬਾਹਰ ਵੀ ਇਹਨੇ ਗੁਬਾਰੇ ਲਾਏ ਨੇ ਤੇ ਅੰਦਰ ਵੀ ਲਾਏ ਨੇ।
ਨੀਂਦ तो उतरी।
ਦੇਖੋ, ਮੈਂ ਆਪਣੇ ਜੋ ਮੰਜਾ ਵਿਛਾਇਆ ਰਵੀਤਾ ਰਾਣੀ ਦਾ, ਉੱਥੇ ਵੀ ਇਹਨੇ ਡੈਕੋਰੇਟ ਕਰਿਆ ਏ ਤੇ ਬਾਹਰ ਵੀ ਇਹਨੇ, ਮੈਂ ਤੁਹਾਨੂੰ ਦਿਖਾ ਦਿੰਦਾ ਏ। ਦੇਖੋ ਜੀ, ਬਾਹਰ ਵੀ ਇਹਨੇ ਡੈਕੋਰੇਟ ਕਰਿਆ ਏ, ਇਹਦਾ ਕੋਈ ਉਹ ਨਹੀਂ ਹੈਗਾ। ਦੇਖੋ ਜੀ, ਇਹਨੇ ਬਾਹਰ ਵੀ ਆਪਣਾ ਸਾਰਾ ਕੁਛ ਇਹਨੇ ਦਿੱਤਾ ਏ, 100% ਤੋਂ ਵੀ ਜ਼ਿਆਦਾ ਇਹਨੇ ਆਪਣਾ ਦਿੱਤਾ ਏ, ਜੋ ਕਿ ਨੈਂਸੀ ਨੇ ਦਿਆ ਹੈ। ਪਰ ਇਸਨੇ, ਸਨੇਹਾ ਨੇ ਕੁਛ ਉਹ ਬਸ ਆਈਡੀਆ ਉੜਿਆ।
आइडिया तो मेरा आइडिया मेरा
ਹਾਂ, ਲਓ ਜੀ, ਠਾਕੁਰ ਜੀ ਕੇ ਕੀਜੀਏ ਦਰਸ਼ਨ ਤੁਸੀਂ ਦੋਸਤੋ। ਠੀਕ ਹੈ ਜੀ ਦੋਸਤੋ, ਚਲੋ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਹੈ ਮਿੱਤਰੋ। ਤੇ ਹੁਣ ਪੰਡਤ ਜੀ ਵੀ ਆਏ ਤੇ ਉਹ ਵੀ ਆਪਣਾ ਉਹਨਾਂ ਨੂੰ ਵੀ ਉਹ ਕਰਤਾ, ਦਕਸ਼ਨਾ ਦੇਤੀ, ਸਾਰਾ ਕੁਛ ਓਕੇ ਦੀ ਰਿਪੋਰਟ ਆ ਮਿੱਤਰੋ। ਚਲੋ ਜੀ, ਮੈਂ ਤਾਂ ਕੱਲ੍ਹ ਦਾ ਨਹਾਇਆ ਵੀ ਨਹੀਂ ਹੈਗਾ, ਤੁਹਾਨੂੰ ਕੀ ਦੱਸਾਂ ਮੈਂ, ਨਹਾਇਆ ਧੋਇਆ ਵੀ ਨਹੀਂ ਹੈਗਾ। ਚਲੋ ਜੀ, ਮੈਂ ਸੋਚ ਰਿਹਾ ਨਹਾ ਲੈਣਾ ਹੈ। ਚਲੋ ਜੀ, ਨਹਾ ਲੈਣਾ, ਫਿਰ ਤੁਹਾਨੂੰ ਮਿਲਦਾ ਨਹਾ ਕੇ, ਠੀਕ ਹੈ ਦੋਸਤੋ। ਹੈਲੋ ਦੋਸਤੋ, ਲਓ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਆ ਦੋਸਤੋ। ਦੇਖੋ ਜੀ, ਕੱਲ੍ਹ ਤੋਂ ਨਹਾਏ ਨਹੀਂ ਤੇ ਨਹਾ ਲਏ ਆਪਾਂ। ਤੇ ਰਵੀਤਾ ਤੇ ਉਹ ਤੇ ਬੱਚਾ ਤਾਂ ਸੋ ਰਹੇ ਨੇ ਤੇ ਉਹਦੀ ਨਾਨੀ ਵੀ, ਮਾਸੀ ਵੀ, ਸਾਰੇ ਸੋ ਰਹੇ ਨੇ, ਕਿਉਂਕਿ ਰਾਤ ਸਾਰੇ ਸੁੱਤੇ ਪਏ ਤੇ ਨੀਂਦ ਤਾਂ ਮੈਨੂੰ ਵੀ ਆ ਰਹੀ ਆ, ਪਰ ਮੈਂ ਨਹਾ ਕੇ ਥੋੜ੍ਹਾ ਜਿਹਾ ਸੈੱਟ ਹੋ ਗਿਆ ਹੂੰ ਦੋਸਤੋ। ਤੇ ਬੱਚੇ ਅੱਜ ਛੁੱਟੀ ਤੇ, ਤੇ ਟਿਊਸ਼ਨ ਦੀ ਵੀ ਛੁੱਟੀ ਆ ਉਹਨਾਂ ਦੀ, ਸਾਰੇ ਛੁੱਟੀ ਤੇ ਨੇ। ਤੇ ਚਲੋ ਜੀ, ਅੱਜ ਦਾ ਦਿਨ ਕੋਈ ਗੱਲ ਨਹੀਂ, ਛੁੱਟੀ ਕਰ ਲੈਂਦੇ ਹਾਂ, ਠੀਕ ਆ ਦੋਸਤੋ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ, ਦੁਕਾਨ ਤੇ ਚੱਲਦੇ ਹਾਂ, ਠੀਕ ਆ ਦੋਸਤੋ।
ਥੋੜ੍ਹੀ ਦੇਰ ਚ ਮਿਲਦੇ ਹਾਂ। ਹੈਲੋ ਦੋਸਤੋ, ਲੋ ਜੀ ਆ ਗਏ ਅਸੀਂ ਘਰੇ और लेके आए हैं सब्जी वगैरह भी और सलाद वगैरह। सोनी काट रही है सलाद और हम रविता रानी के लिए लगा रहे हैं गीजर। ये देखिए, गीजर की तैयारी हो रही है और ये गर्म पानी में नहाती है ना, अभी डॉक्टर ने बोला है कि थोड़े से गर्म पानी में नहाना है। ठीक है दोस्तों, अभी चल रहा है हमारा देखिए काम। और लो जी दोस्तों, सुनील राणा लगा हुआ है गीजर को सेट करने के लिए और इधर रोटी बन रही है, पारू रानी खाना बना रही है। और दोस्तों उधर और कौन बुला रहे हैं? लो जी बुला रही है, लो जी रविता रानी बुला रही है। हाँ जी।
सिलेंडर ऊपरली वाली पौड़ी पर रख दियो, गेट लग रहा जहाँ, नीचे थोड़ी है अब जगह।
लो जी दोस्तों, अच्छा जी, ओके जी। लो जी, इधर खाना चल रहा है, सलाद अभी चीर, सलाद दे, और रोटी खा रहे हैं, सलाद दे दे। क्या और ऐ कर, ਉਹ ਕਹਿ ਰਹੀ ਹੈ ਕਿ ਨਹੀਂ, ਉਰੇ ਨਹੀਂ ਲਾਣਾ, ਉਹ ਪੂਰੇ ਜਗ੍ਹਾ ਨਹੀਂ ਹੈਗੀ, ਕਹਿੰਦੀ ਉੱਪਰ ਰੱਖ ਦਿਓ ਉੱਥੇ ਪੌੜੀ ਵਾਲੀ ਜਗ੍ਹਾ ਤੇ। ਲਓ ਜੀ ਦੋਸਤੋ, ਉੱਥੇ ਜਿੱਥੇ ਆਉਣਾ ਦਰਵਾਜ਼ਾ ਹੈ, ਉੱਥੇ ਸਿਲੰਡਰ ਰੱਖ ਦੇ, ਉਹ ਕਹਿ ਰਹੀ ਹੈ। ਨਹੀਂ, ਖਤਰਾ ਕਿੱਥੇ ਆ ਉੱਪਰ? ਲਓ ਜੀ ਦੋਸਤੋ, ਕੋਈ ਨਹੀਂ ਹੈਗਾ ਕੁਛ। ਲਓ ਜੀ ਦੋਸਤੋ, ਠੀਕ ਹੈ ਦੋਸਤੋ, ਚਲੋ ਜੀ ਅਸੀਂ ਕੰਮ ਕਰ ਰਹੇ ਹਾਂ ਤੇ ਚਲੋ ਜੀ ਫਿੱਟ ਕਰ ਦਾਂਗੇ ਮਿੱਤਰੋ। ਤੇ ਸਿਲੰਡਰ ਤੇ ਹੈਂ ਸਿਲੰਡਰ ਚੱਕੂਗਾ ਹੁਣ ਸੁਨੀਲ ਰਾਣਾ, ਦੇਖਦੇ ਆ ਇਹ ਜਿੰਮ ਜੁੰਮ ਕਰਦਾ, ਦੇਖਦੇ ਆ ਚੱਕ ਸਕਦਾ ਜਾਂ ਨਹੀਂ। ਲਓ ਜੀ ਦੋਸਤੋ, ਦੇਖਦੇ ਆ ਇਹ ਜਿੰਮ ਜੁੰਮ ਕਰਦਾ ਜਾਂ ਨਹੀਂ ਕਰਦਾ ਇਹ, ਤੇ ਸਿਲੰਡਰ ਚੱਕੂਗਾ ਕਿ ਨਹੀਂ। ਚਲੋ ਦੇਖਦੇ ਆ, ਸਾਡੇ ਨਾਲ ਬਣੇ ਰਹੋ ਤੁਸੀਂ ਦੋਸਤੋ। ਲਓ ਜੀ ਦੋਸਤੋ, ਹੁਣ ਲੈ ਕੇ ਆ ਰਿਹਾ ਸੁਨੀਲ ਰਾਣਾ ਸਿਲੰਡਰ ਚੱਕ ਕੇ, ਦੇਖਦੇ ਆ ਕਿ ਉਹ ਤੋਂ ਚੱਕਿਆ ਜਾਏਗਾ ਜਾਂ ਨਹੀਂ ਜਾਊਗਾ, ਤੇ ਦੇਖਦੇ ਆ ਮਿੱਤਰੋ। ਔਰ ਓਏ ਹੋਏ, ਆ ਰਿਹਾ ਸਿਲੰਡਰ, ਦੇਖਦੇ ਆ ਹੁਣ ਦੋਸਤੋ ਸਿਲੰਡਰ ਚੱਕਿਆ ਜਾਊਗਾ ਨਹੀਂ ਚੱਕਿਆ ਜਾਊਗਾ। ਮਾਧਵ ਵੀ ਚੱਕ ਲੈਂਦਾ ਸਿਲੰਡਰ ਤਾਂ, ਦੇਖ ਲਓ ਮਾਧਵ, ਤੂੰ ਸਿਲੰਡਰ ਚੱਕ ਲੈਂਦਾ ਨਾ? ਹਾਂ, ਬਸ ਐਂ ਸਿਰ ਜਾ ਮਾਰਨਾ ਆਉਂਦਾ ਇਹਨੂੰ ਐਂ ਕਰਕੇ ਬਸ। ਲਓ ਜੀ ਦੋਸਤੋ, ਸੁਨੀਲ ਰਾਣਾ ਲੈ ਕੇ ਆ ਰਿਹਾ ਸਿਲੰਡਰ। ਲਓ ਜੀ, ਚੱਕ ਲਿਆ ਸੁਨੀਲ ਰਾਣੇ ਨੇ। ਲਓ ਜੀ, ਸਿਲੰਡਰ ਚੱਕ ਕੇ ਲਿੱਤਾ ਸੁਨੀਲ ਰਾਣੇ ਨੇ। ਲਓ ਜੀ ਮਿੱਤਰੋ, ਸੁਨੀਲ ਰਾਣੇ ਨੇ ਸਿਲੰਡਰ ਚੱਕ ਕੇ ਉੱਪਰ ਗੀਜ਼ਰ ਲੱਗ ਜੂਗਾ ਤੇ ਗਰਮ ਪਾਣੀ ਆਇਆ ਕਰੂਗਾ ਦੋਸਤੋ। ਚਲੋ ਜੀ, ਰੋਟੀ ਦੀ ਭੁੱਖ ਲੱਗ ਰਹੀ ਆ, ਰੋਟੀ ਨਹੀਂ ਖਾਧੀ ਅਸੀਂ ਨੇ, ਰੋਟੀ ਖਾ ਕੇ ਮਿਲਦੇ ਆ ਤੁਹਾਨੂੰ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ। ਲਓ ਜੀ ਦੋਸਤੋ, ਸਿਲੰਡਰ ਲੱਗ ਗਿਆ ਏ, ਦੇਖ ਲੈਨੇ ਆਪਾਂ। ਲਓ ਜੀ ਦੋਸਤੋ, ਲਓ ਜੀ ਦੋਸਤੋ, ਗਰਮ ਪਾਣੀ ਆ ਰਿਹਾ ਫੁੱਲ। ਲਓ ਜੀ ਦੋਸਤੋ, ਗਰਮ ਪਾਣੀ ਆ ਰਿਹਾ ਹੈ।
दोनों तरफ से गर्म आएगा?
ਨਾ ਨਾ, ਦੋਨੇ ਪਾਸੇ ਕਿਉਂ ਆਊਗਾ? ਇੱਕ ਪਾਸੋਂ ਆਊਗਾ ਦੋਸਤੋ ਗਰਮ ਪਾਣੀ। ਲਓ ਜੀ, ਦੇਖੋ ਜੀ, चलता है पूरा जोर शोर से।
इसमें से
ਲਓ ਜੀ।
इसमें से ठंडा।
ਮੱਚ ਫੇਰ ਵੀ ਰਿਹਾ ਹੈ ਯਾਰ ਉਹ। ਉਹ ਦੇਖੋ, ਚੱਲ ਰਿਹਾ ਏ।
इसमें से गर्म।
ਅੱਛਾ।
ਉੱਧਰ ਲਾਇਆ। ਲਓ ਜੀ ਦੋਸਤੋ, ਉੱਧਰ ਚਲਾਇਆ ਏ ਸੁਨੀਲ ਰਾਣੇ ਨੇ, ਕਿਚਨ 'ਚ ਚਲਾ ਕੇ ਦੇਖਿਆ ਏ। ਲੈ, ਉਹ ਵੀ ਚਲਾ ਕੇ ਦੇਖੀਂ ਪੁੱਤ, ਉਹ ਵੀ। ਆਹ ਦੇਖੋ ਦੋਸਤੋ, ਹੁਣ ਠੰਡਾ ਹੋਊਗਾ, ਉੱਧਰ ਨੂੰ ਗਰਮ ਆਊਗਾ, ਉੱਧਰ ਨੂੰ ਕਰੇਗਾ ਤਾਂ ਗਰਮ ਆਊਗਾ। ਉਹ ਦੇਖ।
नहीं।
ਆ ਦੇਖ।
जिधर गर्म का बटन लगा होगा, उधर गर्म आएगा।
ਉਰੇ ਗਰਮ ਆਂਦਾ ਏ। ਲਓ ਜੀ ਦੋਸਤੋ, ਲਓ ਜੀ ਗਰਮ।
ਹਾਂ, ਇੱਧਰ ਲਾ ਲੈ।
ਲਓ ਜੀ, ਐਂ ਗਰਮ ਆਊਗਾ, ਇੱਧਰ ਗਰਮ ਆਊਗਾ।
आ नहीं रहा।
ਲਓ, ਉਹ ਟੂਟੀ ਚਲਾਈਂ ਉਹ ਵਾਲੀ, ਉੱਧਰ ਵੀ ਗਰਮ ਆਊਗਾ ਆਪਣੇ ਇੱਧਰ ਬਾਥਰੂਮ 'ਚ, ਇੱਧਰ, ਇੱਧਰ ਨਵੇਂ ਬਾਥਰੂਮ 'ਚ ਪੁੱਤ, ਨਵੇਂ ਬਾਥਰੂਮ 'ਚ।
ਬਾਹਰ ਜੇ ਗਰਮ ਆ ਗਿਆ ਫੁੱਲ।
ਉੱਪਰਲੀ 'ਚ।
ਆ ਗਿਆ ਗਰਮ, ਪੂਰਾ ਗਰਮ ਹੈ।
ਆ ਗਿਆ।
ਗਰਮ।
ਗਰਮ ਆ? ਲਓ ਜੀ, ਗਰਮ ਆ ਉੱਧਰ ਵੀ। ਲਓ ਜੀ।
ਗਰਮ ਆ ਰਿਹਾ।
ਚਲੋ ਜੀ, ਸਾਰੇ ਪਾਸੇ ਚੱਲ ਗਿਆ ਆਪਣਾ ਗੀਜ਼ਰ ਦੋਸਤੋ। ਚਲੋ ਜੀ ਦੋਸਤੋ, ਸਭ ਕੁਝ ਸੈੱਟ ਹੋ ਗਿਆ ਤੇ ਰੋਟੀ ਖਾਂਦੇ ਆ ਤੇ ਭੁੱਖ ਲੱਗ ਰਹੀ ਆ ਪੂਰੀ ਜ਼ੋਰਾਂ ਸ਼ੋਰਾਂ ਨਾਲ। ਠੀਕ ਆ ਦੋਸਤੋ, ਮਿਲਦੇ ਆ ਥੋੜ੍ਹੀ ਦੇਰ 'ਚ। ਲਓ ਜੀ ਦੋਸਤੋ, ਰੋਟੀ ਪਾਣੀ ਖਾ ਲਿਆ, ਦੁੱਧ ਵੀ ਪੀ ਲਿਆ, ਸਾਰਾ ਕੁਝ ਹੋ ਗਿਆ। ਹੁਣ ਆ ਰਹੀ ਆ ਨੀਂਦ ਆਪਾਂ ਨੂੰ ਦੋਸਤੋ। ਲਓ ਜੀ, ਇੱਧਰ ਦੇਖੋ ਜੀ, ਕਾਕੂ ਵੀ ਸੋ ਰਿਹਾ ਏ ਤੇ ਮਾਧਵ ਹਰੀ ਉਤਾਰੇ ਨੇ ਗੁਬਾਰੇ ਜੋ ਕਿ ਨੈਂਸੀ ਨੇ ਲਾਏ ਤੇ, ਕਿਉਂਕਿ ਰਾਤ ਨੂੰ ਕੋਈ ਫੁੱਟ ਗਿਆ ਤਾਂ ਰੋਊਗਾ। ਠੀਕ ਆ ਦੋਸਤੋ, ਫਿਰ ਇਹ ਰੋਊਗਾ। ਵੈਸੇ ਨਹੀਂ ਇਹ ਰਾਤ ਨੂੰ ਸੌਂਦਾ, ਵੈਸੇ ਰੋਣ ਲੱਗ ਗਿਆ, ਫਿਰ ਇਹ ਰਵੀਤਾ ਰਾਣੀ ਨੂੰ ਤੰਗ ਕਰੂਗਾ ਤੇ ਤਾਂ ਹੀ ਗੁਬਾਰੇ ਉਤਾਰੇ ਜਾ ਰਹੇ ਨੇ। ਚਲੋ ਜੀ ਦੋਸਤੋ, ਟਾਈਮ ਹੋ ਗਿਆ ਹੈ, 10 ਵੱਜ ਗਏ ਆ ਰਾਤ ਦੇ ਦੋਸਤੋ। ਚਲੋ ਜੀ, ਕੱਲ੍ਹ ਨੂੰ ਮਿਲਾਂਗੇ ਨਵੇਂ ਵਲੋਗ ਨਾਲ। ਠੀਕ ਆ ਦੋਸਤੋ, ਮਿੱਤਰੋ, ਚਲੋ ਜੀ, ਬਾਏ ਬਾਏ ਕਰਦੇ ਆ। ਚਲੋ ਜੀ, ਬਾਏ ਬਾਏ ਕਰੋ, ਬਾਏ ਬਾਏ। ਲਓ ਜੀ, ਜੈ ਹਿੰਦ ਦੋਸਤੋ, ਜੈ ਹਿੰਦ।